ਅੱਜ ਵਾਲੀ ਵੀਡੀਓ ਮਤਲਬ ਨਾ ਜਾਣਕਾਰੀ ਵਾਲੀ ਵੀਡੀਓ ਆ। ਮੈਨੂੰ ਲੱਗਦਾ ਵੀ ਸੱਚੀ ਇਹ ਟ੍ਰੈਂਡ ਆ ਜਿਹੜਾ ਹੌਲੀ ਹੌਲੀ ਬਹੁਤ ਜ਼ਿਆਦਾ ਫੈਲ ਜੂਗਾ ਪੰਜਾਬ ਦੇ ਵਿੱਚ। ਆ ਬਾਈ ਹੁਣਾਂ ਨੂੰ ਮੈਂ ਪਿਛਲੇ ਸਾਲ ਮਿਲ ਕੇ ਗਿਆ ਸੀ। ਪਿਛਲੇ ਸਾਲ ਨਾ ਐਸੇ ਹੀ ਜਗ੍ਹਾ ਤੇ ਐਸੇ ਹੀ ਖੇਤ ਦੇ ਵਿੱਚ ਖੜ ਕੇ ਵੀਡੀਓ ਬਣਾਈ ਸੀ। ਬਾਈ ਹੁਣਾਂ ਨੇ ਝੋਨਾ ਸਿੱਧਾ ਬੀਜਿਆ ਸੀ ਤੇ ਉਦੋਂ ਵੱਢਿਆ ਵਾ ਝੋਨਾ ਸੀ ਬਾਈ ਹੁਣਾਂ ਦਾ ਵੱਢਿਆ ਵਾ। ਤੇ ਮੈਂ ਨਾ ਪਿਛਲੇ ਸਾਲ ਹੀ ਬਾਈ ਹੁਣਾਂ ਨਾਲ ਗੱਲ ਕਰਕੇ ਗਿਆ ਸੀ ਵੀ ਯਾਰ ਨਾ ਦਾਤਾ ਸੁੱਖ ਰੱਖੇ, ਜਦੋਂ ਮੈਂ ਤੁਹਾਡੇ ਵਾਲੇ ਪਾਸੇ ਆਇਆ, ਜੇ ਤੁਸੀਂ ਅਗਲੇ ਸਾਲ ਨੂੰ ਸਿੱਧਾ ਬੀਜੋ ਮੈਂ ਤਾਂ ਮੰਨਾਂ ਵੀ ਇਹ ਕਾਮਯਾਬ ਆ, ਅਗਲੀ ਵਾਰ ਨੂੰ ਜ਼ਿਆਦਾ ਬੀਜੋ ਮੈਂ ਤਾਂ ਮੰਨਾਂ ਕਾਮਯਾਬ ਆ, ਅਗਲੀ ਵਾਰ ਨੂੰ ਖੜਾ ਦਿਖਾਉ ਤਾਂ ਕਾਮਯਾਬ ਆ। ਬਾਈ ਮੈਂ ਖੜਾ ਦੇਖਣਾ ਝੋਨਾ ਕਿੰਨਾ ਲਾਇਆ ਪਿਛਲੀ ਵਾਰ ਨਾਲੋਂ, ਸਿੱਧਾ ਝੋਨਾ ਕਿੰਨਾ ਵੱਧ ਲਾਇਆ ਘੱਟ ਲਾਇਆ?
ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜਿਉਂਦੇ ਰਹੋ ਬਾਈ।
ਪਿਛਲੇ ਗੇੜੇ ਤਾਂ ਆਪਾਂ ਆਪਦੇ 10 ਕੁ ਕਿੱਲੇ ਹੀ ਬੀਜਿਆ ਸੀ ਬਾਈ।
ਅੱਛਾ ਜੀ।
ਤੇ ਐਤਕੀ ਆਪਾਂ ਮੰਨ ਲਓ ਇੱਥੇ 20 ਕਿੱਲੇ ਥਾਂ ਬੀਜਿਆ ਹੋਇਆ। ਇੱਥੇ ਆਪਣੇ ਡਬਲ ਕਰਿਆ ਆਪਦੇ।
10 ਕਿਲੋ ਡਬਲ ਹੋ ਗਿਆ,
ਤੇ ਬਾਕੀ ਜਿਹੜੇ ਆਪਣੇ ਸੱਜਣ ਮਿੱਤਰ ਸੀਗੇ ਜਿਨ੍ਹਾਂ ਨੇ ਬੀਜਿਆ ਸੀ ਪਿਛਲੇ ਗੇੜੇ, ਆਪਾਂ ਤੁਹਾਨੂੰ ਵੀ ਵੀਡੀਓ 'ਚ ਸਾਡੇ ਚਾਚਾ ਜੀ ਹੈ, ਇਹਨਾਂ ਦੇ ਵੀ ਬੀਜਿਆ ਸੀਗਾ, ਐਤਕੀ ਵੀ ਬੀਜਿਆ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਹੋਰ ਜ਼ਿਮੀਂਦਾਰਾਂ ਨੇ ਬਿਜਵਾਇਆ? ਦੇਖੋ ਦੇਖੋ।
ਹੋਰ ਪਿਛਲੇ ਸਾਲ ਅਸੀਂ ਮੰਨ ਲਓ 100 ਕਿੱਲਾ ਕਿਰਾਏ 'ਤੇ ਬੀਜਿਆ ਸੀਗਾ ਤੇ ਐਤਕੀ 200 ਪਲੱਸ ਬੀਜਿਆ ਗਿਆ।
ਅੱਛਾ ਜੀ। ਅੱਛਾ, ਐਤਕੀ 200 ਪਲੱਸ ਬੀਜਿਆ।
200 ਪਲੱਸ ਕਿਰਾਏ 'ਤੇ ਮੰਨ ਲਓ ਬੀਜਤਾ।
50 ਕੁ ਤੁਹਾਡੇ ਆਪਦੇ ਹੋ ਗਏ, 200 ਕਿੱਲਾ ਕਿਰਾਏ ਦਾ ਹੋ ਗਿਆ, 250 ਕਿੱਲਾ ਐਤਕੀ ਤੁਹਾਡੇ ਪਿੰਡ ਦੇ ਵਿੱਚ ਘੁੱਦੇ ਦੇ ਨਾਲ, ਬਾਜਕੇ ਪਿੰਡ ਆ ਘੁੱਦੇ ਪਿੰਡ ਦੇ ਨਾਲ, ਤੇ ਬਾਜਕੇ ਪਿੰਡ ਦੇ ਵਿੱਚ 250 ਕਿੱਲਾ 225 ਕਿੱਲਾ ਹੈਗਾ।
ਬਾਜਕੇ ਪਿੰਡ ਆਈ ਆਪਣਾ। ਹਾਂ ਹਾਂਜੀ ਹਾਂਜੀ, ਹੈਗੀ ਆ ਜੀ, ਹੋਰ ਵੀ ਮਸ਼ੀਨ ਹੈਗੀ ਆ ਨਾ, ਉਹਦੇ ਨਾਲ ਵੀ ਹੋਈ ਆ, ਪਰ ਅਸੀਂ ਮੰਨ ਲਓ ਵੀ ਇੰਨਾ ਕੁ ਬੀਜਿਆ ਹੈਗਾ 200-250 ਕਿੱਲਾ।
ਕਿਵੇਂ ਖੜਾ ਸਾਰਾ? ਚੱਲ ਤੁਹਾਡਾ ਤਾਂ ਹੁਣ ਦਿਸੀ ਜਾਂਦਾ, ਤਾਂ ਸਹੀ, ਇਹਨੂੰ ਤਾਂ ਪੁੱਛਣ ਦੀ ਲੋੜ ਨਹੀਂ।
ਝੋਨਾ ਤਕਰੀਬਨ ਠੀਕ ਹੈ, ਸਾਰਾ ਹੀ ਬਹੁਤ ਵਧੀਆ ਖੜਾ ਜੀ।
ਬਈ ਕੱਖ ਕੁੱਖਾਂ ਦਾ ਤਾਂ ਨਹੀਂ ਡਿੱਕਾ ਆਇਆ?
ਕੱਖਾਂ ਦੀ ਤਾਂ ਆਉਂਦੀ ਹੈ ਸਮੱਸਿਆ, ਪਰ ਸਪਰੇਅ ਹੈਗੀ, ਹੱਲ ਹੋ ਜਾਂਦਾ, ਕੋਈ ਏਡੀ ਗੱਲ ਨਹੀਂ।
ਹਾਂਜੀ, ਕੱਖਾਂ ਦਾ ਕੋਈ ਵੀ ਪਰੇਸ਼ਾਨੀ ਨਹੀਂ ਆਈ।
ਨਾ ਨਾ, ਸਾਨੂੰ ਤਾਂ ਕੋਈ ਆਈ ਨਹੀਂ ਐਡੀ। ਬਾਕੀ ਪਰ
ਇਹ ਕਿੰਨੇ ਚਿਰ ਦਾ ਹੋ ਗਿਆ ਝੋਨਾ ਹੁਣ ਆਹ?
ਇਹ ਆਪਣਾ ਇਹ 1985 ਹੈ ਜੀ ਝੋਨਾ।
ਕਿੰਨੇ ਕੁ ਚਿਰ ਦਾ ਹੋ ਗਿਆ ਉਹ ਤਕਰੀਬਨ, ਕਿੰਨੇ ਕਦੋਂ ਕੁ ਲੱਗਿਆ ਸੀ?
ਇਹ ਕੋਈ 60-65 ਦਿਨਾਂ ਦਾ ਝੋਨਾ ਜੀ, ਛੋਟੀ ਵੈਰਾਈਟੀ ਹੈ ਇਹ।
ਅੱਛਾ ਅੱਛਾ, ਇਹ ਕਦੋਂ ਕੁ ਆ ਜਾਊਗਾ?
ਤੇ ਇਹ ਗਮੋਲੇ ਤੇ ਹੀ ਹੈ ਜੀ ਬਸ।
ਮੈਂ ਤਾਂ ਨਾ ਭਗੋਲੇ ਚ ਹੁਣ ਇਹ। ਹਾਂਜੀ, ਉਹ ਪੈਪ ਬਣੇ ਪਏ ਆ।
ਹਾਂ, ਪੈ ਬਣਦੀ ਆਉਂਦੀ ਹੈ ਇਹਦੀ।
ਹਾਂ, ਇਹ ਗੇਤਾ ਹੀ ਆ ਜਾਊਗਾ?
ਆ ਤਾਂ ਮੰਨ ਲਓ ਇਹਨੇ ਬਸ, ਹਾਂ, ਦੂਜਾ ਵੱਡਾ ਤਾਂ ਦੂਸਰਿਆਂ ਤੋਂ ਪਹਿਲਾਂ ਹੀ ਜਾਣਾ, ਕੋਈ 5-10 ਦਿਨ ਇਹਨੇ, ਲੇਟ ਨਹੀਂ ਕਰਦਾ।
ਅੱਛਾ, ਉਦੋਂ ਪਹਿਲਾਂ ਹੀ ਆ ਜਾਊਗਾ।
ਹਾਂ, ਇਹ ਫਿਰ ਘੱਟ ਦਿਨਾਂ ਦੀ ਵੈਰਾਈਟੀ ਹੈ ਨਾ।
ਪਿਛਲੀ ਵਾਰ ਬਾਈ ਕੀ ਤੈਨੂੰ ਮਤਲਬ ਕੱਲਾ ਬਿਜਾਈ 'ਚ ਹੀ ਫਰਕ ਲੱਗਿਆ ਕਿ ਸੱਚੀ ਝਾੜ 'ਚ ਬਿਮਾਰੀਆਂ 'ਚ ਵੀ ਫਰਕ ਪਿਆ?
ਪਹਿਲੀ ਗੱਲ ਤਾਂ ਇਹ ਪਾਣੀ ਦੀ ਬਹੁਤ ਬਚਤ ਹੈ ਜੀ।
ਤੇ ਪਾਣੀ ਦਾ ਕਹਿੰਦੇ ਖੜਾਉਣਾ ਹੀ ਬਹੁਤ ਔਖਾ ਮੁੜ ਕੇ ਇਹਦੇ ਵਿੱਚ।
ਨਹੀਂ ਨਹੀਂ, ਅਸੀਂ ਤਾਂ 8 ਦਿਨਾਂ ਤੋਂ ਲਾਉਣਾ ਜੀ ਪਾਣੀ।
ਹਾਂ
ਜਿੱਦੇ ਸਾਡੀ ਮੋਘੇ ਦੀ ਵਾਰੀ ਹੁੰਦੀ ਹੈ, ਉਹਦੇ ਮੋਟਰ ਛੱਡ ਕੇ ਤੇ ਮੰਨ ਲਓ ਪਾਣੀ ਲਾ ਦਿੰਦੇ ਹਾਂ ਸਾਰੇ ਨੂੰ।
ਹਾਂਜੀ ਹਾਂਜੀ।
8 ਦਿਨ ਫੇਰ ਨਹੀਂ ਲਾਉਂਦੇ ਨਾ।
ਅੱਛਾ,
ਅੱਡੋ ਅੱਡੀ ਆਪਦੇ ਹਿਸਾਬ ਕਿਤਾਬ ਹੈ। ਅਸੀਂ ਕਿਤੇ ਪਾਣੀ ਨਹੀਂ ਖਲਿਆਰਿਆ ਇੰਨਾ ਝੋਨੇ 'ਚ ਨਜਾਇਜ਼ ਵੀ ਐਂ ਭਰ ਕੇ ਖਲਿਆਰੀ ਰੱਖੀਏ ਇਹਨੂੰ।
ਠੀਕ ਆ।
8 ਦਿਨਾਂ ਤੋਂ ਪਾਣੀ ਲਾਈਦਾ ਝੋਨੇ ਨੂੰ। ਬਾਕੀ ਇਹਦੇ ਵਿੱਚ ਕੰਮ ਕਰਨਾ ਬਹੁਤ ਸੌਖਾ ਹੈ।
ਹਾਂ,
ਰੇਹ ਸਪਰੇਅ ਕਰਨੀ ਬਹੁਤ ਸੌਖੀ ਹੈ।
ਉਹ ਸਿਆੜੀ ਸਿਆੜੀ ਤੁਰਿਆ ਜਾਣਾ।
ਹਾਂ, ਤੇ ਬਾਕੀ ਜ਼ਮੀਨ ਵੀ ਬਚਦੀ ਹੈ ਜੀ। ਕੱਦੂ ਵਾਲਾ ਵਾਹਣ ਜਦੋਂ ਆਪਾਂ ਵਾਹੁਣੇ ਆ ਤੇ ਮੰਨ ਲਓ ਵੀ ਤਵੀਆਂ ਨਾਲ ਜਾਂ ਹੋਰ ਬਹੁਤ ਔਖਾ ਬਣਦਾ ਵਾਹਣ ਕਣਕ ਬੀਜਣ ਖਾਤਰ। ਤੇ ਇਹ ਤਾਂ ਜਿਵੇਂ ਆਪਾਂ ਕਣਕ ਵਾਲਾ ਵੱਢ ਵਾਹੁਣੇ ਹੁੰਦੇ ਜਾਂ ਝੋਨਾ ਵੱਢਿਆ ਗਿਆ, ਐਂ ਵਾਹਣ ਨੇ ਬਣਨਾ।
ਇੰਨਾ ਪੋਲਾ ਪਿਆ ਹੁੰਦਾ।
ਪੋਲਾ ਪਿਆ ਹੁੰਦਾ, ਕਿਉਂ ਕੱਦੂ ਨਹੀਂ ਨਾ ਹੋਇਆ ਹੁੰਦਾ।
ਇੰਨਾ ਫਰਕ ਪੈ ਜਾਂਦਾ।
ਪੈਂਦਾ ਹੀ ਹੈ ਜੀ ਫਰਕ ਤਾਂ, ਹਾਂ।
ਵਾਹ। ਨਹੀਂ, ਬਿਮਾਰੀ ਨੂੰ ਕਿੰਨਾ ਕੁ ਫਰਕ ਪੈਂਦਾ? ਕਿਉਂਕਿ ਇਹਨੂੰ ਝੰਡਾ ਰੋਗ ਆਉਂਦਾ ਬਾਸਮਤੀ।
ਜਿਹੜਾ ਆਪਣਾ ਝੋਨਾ ਲਾਉਣੇ ਆ ਜੀ, ਉਹਦੇ ਨਾਲੋਂ ਬਹੁਤ ਘੱਟ ਆਉਂਦੀ ਆ ਬਿਮਾਰੀ।
ਲਾਉਣ ਵਾਲੇ ਨੂੰ?
ਲਾਉਣ ਵਾਲੇ ਨੂੰ, ਬੀਜੇ ਨੂੰ ਬਹੁਤ ਘੱਟ ਆਉਂਦੀ ਹੈ। ਜਿਵੇਂ ਹੁਣ ਇਹ ਮੰਨ ਲਓ ਕੋਈ ਚਲੋ ਮਾੜਾ ਮੋਟਾ ਤਾਂ ਇਹਨੂੰ ਜਿਵੇਂ ਝੰਡਾ ਰੋਗ ਆ ਹੀ ਜਾਂਦਾ ਹੈ, ਜਿਹੜੇ ਬਾਸਮਤੀ ਵੀ ਹੈ, ਮਾੜਾ ਮੋਟਾ ਤਾਂ ਆਉਂਦਾ ਹੀ ਹੈ ਇਹਨਾਂ ਨੂੰ। ਪਰ ਉਹ ਗੱਲ ਨਹੀਂ ਵੀ ਉਹ ਲਾਏ ਜਿੰਨਾ ਨਹੀਂ ਆਉਂਦਾ।
ਉਹਦੇ ਜਿੰਨਾ ਨਹੀਂ ਆਉਂਦਾ। ਉਹਦੇ ਜਿੰਨਾ ਨਹੀਂ ਆਉਂਦਾ।
ਬਹੁਤ ਘੱਟ ਆਉਂਦਾ ਜੀ।
ਤੇ ਬਾਈ ਦੂਸਰਾ ਝੋਨਾ ਕਿਤੇ ਲਾ ਕੇ ਦੇਖਿਆ, ਪਰਮਲ?
ਲੱਗਿਆ ਜੀ ਆਪਣੇ, ਉਹ ਪੂਸ਼ਾ ਖੜ੍ਹਾ ਜੀ।
ਹਾਂਜੀ।
ਪੂਸ਼ਾ ਹੀ ਬੀਜਿਆ, ਬਹੁਤ ਸੋਹਣਾ ਹੈ।
ਕਿੱਥੇ? ਉਹ ਤੁਹਾਡਾ?
ਉਹ ਸਾਹਮਣੇ ਖੜ੍ਹਾ ਜੀ, ਹਾਂ।
ਦੇਖ ਕੇ ਆਈਏ?
ਆਹ ਰੋਡ ਤੇ ਹੀ ਲੱਗਿਆ, ਵੇਖ ਲਾਂਗੇ।
ਆ ਜਾਓ, ਆ ਜਾ, ਆ ਜਾ ਪ੍ਰੀਤ। ਤੇ ਆਹ ਹੈ ਬਾਈ?
ਹਾਂ, ਇਹ ਵੀ ਬੀਜਿਆ ਜੀ, ਇਹ ਪੀਲਾ ਪੂਸ਼ਾ ਜੀ।
ਅੱਛਾ, ਪੀਲਾ ਪੂਸ਼ਾ। ਯਾਰ ਮੈਨੂੰ ਹੁਣ ਤੱਕ ਸੁਣਨ ਚ ਆਇਆ ਸੀ, ਕਹਿੰਦੇ ਵੀ ਜਿਹੜੀ ਬਾਸਮਤੀ ਦੀਆਂ ਨਸਲਾਂ ਉਹੀ ਜ਼ਿਆਦਾ ਕਾਮਯਾਬ ਆ। ਲਿਆ ਪ੍ਰੀਤ, ਸਿੱਧੀ ਬਿਜਾਈ ਦਾ ਇਹ।
ਨਹੀਂ, ਸਾਰਾ ਇਹ ਬੀਜਾ ਹੀ ਹੈ ਜੀ ਆਪਣਾ। ਇੱਥੇ ਸਾਡੇ ਕੋਲੇ 20 ਕਿੱਲੇ ਥਾਂ ਬਜਾਂਦਾ ਜੀ ਝੋਨੇ ਦੀ। ਤੇ ਜਿਹੜਾ ਝੋਨਾ ਆਪਣਾ ਲਾਇਆ ਹੁੰਦਾ ਤੇ ਉਹ ਤਾਂ ਇੰਨਾ ਕਿਸੇ ਹਿਸਾਬ ਨਾਲ ਨਹੀਂ ਫੁੱਟਦਾ। ਇਹ ਤੁਸੀਂ ਵੇਖ ਲਓ, 50-50 ਡੱਕੇ ਹੋਣਗੇ ਮੇਰੇ ਹਿਸਾਬ ਨਾਲ ਇੱਕ।
ਹਾਂ ਦੇ ਲਾ ਯਾਰ, ਲੋੜੇ ਆਏ ਪਏ ਆ। ਇੱਕ ਯਾਰ ਬੀਜ ਦੀ ਬਾਹਲਾ ਵਧ ਗਿਆ ਯਾਰ, ਹੋਰ ਗੱਲਾਂ ਨਾ ਕਰ।
ਬਿਜਾਈ ਬਹੁਤ ਵਧੀਆ ਮਸ਼ੀਨ।
ਹੈਂ?
ਬਿਜਾਈ ਬਹੁਤ ਵਧੀਆ।
ਮਸ਼ੀਨ ਬੀਜਦੀ ਬਾਹਲਾ ਸਿਰਾ, ਕੱਲਾ ਕੱਲਾ ਬੂਝਾ ਬੀਜਦੀ ਆ, ਇਹ ਸਭ ਤੋਂ ਵੱਡੀ ਮੌਜ ਆ।
ਹਾਂ।
ਹਨਾ?
ਨਹੀਂ, ਠੀਕ ਹੈ ਜੀ।
ਕਣਕ ਵਾਂਗੂ ਨਹੀਂ ਬੀਜਦੀ। ਇਹ ਸਭ ਤੋਂ ਵੱਡੀ ਮੌਜ ਆ। ਜਿਹੜਾ ਬਾਈ ਤੁਹਾਡੇ ਕੋਲੇ ਹੋਰ ਨੇੜੇ ਤੇੜੇ ਮਸ਼ੀਨ ਆ ਕਿਸੇ ਬੰਦੇ ਕੋਲੇ, ਉਹ ਵੀ ਇਹਨਾਂ ਦੀ ਆ ਕਿ ਹੋਰ ਕੰਪਨੀ ਦੀ ਆ?
ਹਾਂਜੀ। ਨਹੀਂ, ਉਹ ਹੋਰ ਕੰਪਨੀ ਹੈ ਜੀ, ਆਪਣੇ ਕੋਲ ਤਾਂ BBC ਵਾਲਿਆਂ ਦੀ ਆ।
ਤੇ ਉਹ ਜਿਹੜੀ ਹੋਰ ਕੰਪਨੀ ਵਾਲੀ ਆ, ਉਹ ਸਿਆਣੀ ਬੀਜਦੀ ਆ ਕਿ ਉਹ ਵੀ ਐਂ ਬੀਜਦੀ ਆ?
ਠੀਕ ਹੈ ਜੀ, ਬਹੁਤ ਵਧੀਆ ਉਹ ਵੀ।
ਹਾਂ ਹਾਂ।
ਹਾਂ।
ਕਿਉਂਕਿ ਜਿਹੜੀ ਨਾ ਕੱਲਾ ਕੱਲਾ ਦਾਣਾ ਬੀਜਣ ਦਾ ਪੇਟੈਂਟ ਆ, ਉਹ BBC ਵਾਲਿਆਂ ਦਾ ਹੀ ਆ।
ਹਾਂ।
ਉਹ ਜੇ ਕੋਈ ਧੱਕੇ ਨਾਲ ਲਾਈ ਫਿਰੇ ਤਾਂ ਲਾਈ ਫਿਰੇ, ਵੈਸੇ ਪੇਟੈਂਟ ਆ ਜਿਹੜਾ ਉਹ BBC ਵਾਲਿਆਂ ਕੋਲ ਹੀ ਆ।
ਹਾਂਜੀ, ਹਾਂਜੀ।
ਬਈ ਉਹ ਜਿਹੜਾ ਕੱਲਾ ਕੱਲਾ ਸਟੈਪ ਬਾਈ ਸਟੈਪ ਝੋਨਾ ਬੀਜਣ ਦੀ ਅਥਾਰਟੀ ਆ ਜਿਹੜੀ ਬਿਜਵਾਉਣ ਦੀ, ਉਹ 5 ਸਾਲਾਂ ਲਈ BBC ਵਾਲਿਆਂ ਕੋਲ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਸਹੀ ਹੈ ਜੀ।
ਉਹ ਉਹਨਾਂ ਦਾ ਪੇਟੈਂਟ ਪ੍ਰੋਡਕਟ ਆ।
ਠੀਕ ਹੈ ਜੀ।
ਠੀਕ ਆ ਕਿ ਨਹੀਂ?
ਹਾਂਜੀ।
ਉਹ ਇਸ ਕਰਕੇ ਹੋਰ ਕੰਪਨੀਆਂ ਦਾ ਦਿਲ ਤਾਂ ਕਰਦਾ ਹੋਊਗਾ ਜ਼ਰੂਰ ਵੀ ਉਵੇਂ ਬਣਾ ਦਈਏ, ਪਰ ਉਹ ਬਣਾ ਨਹੀਂ ਪਾ ਰਹੀਆਂ।
ਹਾਂਜੀ। ਹਾਂਜੀ, ਹਾਂਜੀ।
ਤੇ ਇੱਕ ਮੇਨ ਗੱਲ ਇਹ ਆ ਵੀ ਬੰਦੇ ਬੰਦੇ ਦਾ ਬਾਈ ਮਗਰ ਧਿਆਨ ਵੀ ਰੱਖਦਾ।
ਹਾਂ, ਠੀਕ ਹੈ ਜੀ, ਹਾਂ।
ਜੇ ਕੋਈ ਪ੍ਰੋਡਕਟ ਕਿਸੇ ਨੂੰ ਵੇਚਦਾ ਬੰਦਾ BBC ਵਾਲਾ, ਤਾਂ BBC ਵਾਲਾ ਬਾਈ ਮਗਰ ਗੌਰ ਵੀ ਰੱਖਦਾ।
ਹਾਂਜੀ, ਹਾਂਜੀ। ਰੱਖਦੇ ਆ ਜੀ।
ਮੈਂ ਹੁਣ ਤੱਕ ਸੈਂਕੜੇ ਵੀਡੀਓ ਕਰ ਚੁੱਕਿਆ ਬੰਦੇ, ਸੈਂਕੜੇ।
ਹਾਂਜੀ, ਹਾਂਜੀ।
ਇੱਕ ਵੀ ਲਾਂਭਾ ਹੈ ਨਹੀਂ, ਸਿੰਗਲ ਵੀ ਲਾਂਭਾ।
ਨਹੀਂ, ਸਹੀ ਹੈ ਜੀ।
ਹਾਂ, ਵੀ ਕਦੇ ਕਿਸੇ ਨੇ ਫੋਨ ਲਾਇਆ ਹੋਵੇ, ਬਾਈ ਯਾਰ BBC ਵਾਲੇ ਤੋਂ ਸੰਦ ਲਿਆ ਸੀ ਯਾਰ, ਬੰਦਾ ਮਗਰ ਨਹੀਂ
ਆਪ ਵੀ ਫੋਨ ਕਰਕੇ ਪੁੱਛਦੇ ਰਹਿੰਦੇ ਜੀ ਉਹ।
ਆਪ ਅੱਛਾ, ਡਾਇਰੈਕਟ ਫੋਨ ਲਾ ਕੇ ਤੁਹਾਨੂੰ?
ਹਾਂ, ਕਰ ਲੈਂਦੇ ਆ ਫੋਨ, ਉਹਨਾਂ ਕੋਲ ਨੰਬਰ ਹੈਗੇ ਆ ਜਿਹੜੇ ਬੰਦੇ ਨੇ ਮਸ਼ੀਨਾਂ ਲਈਆਂ। ਫੋਨ ਕਰਦੇ ਹੀ ਰਹਿੰਦੇ ਆ, ਵੈਸੇ ਸੀਜ਼ਨ ਤੌਰ ਤੇ ਤਾਂ ਵੱਧ ਕਰਦੇ ਆ ਵੀ ਕਿਵੇਂ ਰਿਹਾ ਸਾਡੀ ਮਸ਼ੀਨ ਦਾ ਤੇ।
ਜਿਵੇਂ ਬਾਈ ਲੋਕਾਂ ਨੇ ਬਿਜਵਾਇਆ ਤੁਹਾਡੇ ਤੋਂ ਝੋਨਾ, ਲੋਕ ਕੀ ਰਿਸਪੌਂਸ ਕਰਦੇ ਆ ਵੀ ਬਾਈ ਅਗਲੀ ਵਾਰ ਨੂੰ ਰੱਖਿਓ ਧਿਆਨ, ਕਿਵੇਂ ਆਏ?
ਨਹੀਂ, ਠੀਕ ਹੈ ਜੀ, ਸਾਥੋਂ ਤਾਂ ਪੂਰਾ ਨਹੀਂ ਆਇਆ ਗਿਆ ਐਤਕੀ ਬਿਜਾਈ 'ਚ ਤਾਂ। ਨਾ।
ਇਹ ਕਿਰਾਇਆ ਲੱਗਿਆ ਨਹੀਂ?
ਹਾਂ, ਕੁਛ ਫਿਰ ਐਂ ਹੁੰਦਾ ਸੀ ਨਾ, ਆਪਦੇ ਬੀਜਣਾ ਹੁੰਦਾ ਸੀਗਾ ਆ ਕੇ, ਵਿੱਚ ਦੀ ਸਾਂਭਾ ਸੰਭਾਈ ਵੀ ਕਰਨੀ ਸੀ ਇਹਦੀ।
ਆਹ ਝੋਨਾ ਮੈਂ ਮਾੜਾ ਜਿਹਾ ਸਾਨੂੰ ਜਾਣਕਾਰੀ ਦੇ ਸਕਦੇ ਵੀ ਕਿਵੇਂ ਬੀਜਿਆ ਸੀ ਤੁਸੀਂ? ਸੁੱਕੇ 'ਚ ਬੀਜ ਕੇ ਪਾਣੀ ਲਾਇਆ ਸੀ, ਕਿਵੇਂ ਕੀਤਾ ਸੀ?
ਜਿੰਨਾ ਆਪਣੇ ਝੋਨੇ ਦੀ ਬਿਜਾਂਦ ਹੋਈ, ਅਸੀਂ ਹੋਰ ਵੀ ਤਕਰੀਬਨ ਜਿੰਨੇ ਬੰਦਿਆਂ ਦੇ ਬੀਜਿਆ, ਸਾਰਿਆਂ ਦੇ ਸੁੱਕੇ 'ਚ ਹੀ ਬੀਜ ਕੇ ਤੇ ਪਾਣੀ ਲਾਇਆ ਜੀ ਉੱਤੇ।
ਪਹਿਲਾਂ ਲਾ ਲਓ ਕੰਪਿਊਟਰ ਕਰਾਹਾ।
ਹਾਂਜੀ।
ਫੇਰ ਬੀਜ ਦੋ ਸੁੱਕਾ ਝੋਨਾ।
ਹਾਂਜੀ।
ਫੇਰ ਲਾ ਦੋ ਪਾਣੀ।
ਹਾਂ, ਉੱਪਰ ਦੀ ਪਾਣੀ ਜੀ।
ਫੇਰ ਦੂਜੇ ਦਿਨ ਪਾ ਦੋ ਦਵਾਈ।
ਹਾਂ, ਤਾਂ ਖੱਟੀ।
ਸਟੰਪ।
ਜਦੋਂ ਆਪਣਾ ਪੈਰ ਧਰਾ ਜਿਹਾ ਹੋ ਗਿਆ, ਦੂਜੇ ਦਿਨ ਛਿੜਕ ਦਿਓ।
ਹਾਂ, ਸਟੰਪ ਜੀ ਕੀ ਕਹਿੰਦੇ?
ਤੇ ਖੱਟੀ ਸਟੰਪ ਹੀ ਹੁੰਦੀ ਹੈ ਖੱਟੀ ਜੀ, ਸਟੰਪ ਹੀ ਕਹਿੰਦੇ ਜੀ ਉਹਨੂੰ।
ਹਾਂ, ਉਹ ਖਮੀ ਪੈਂਡੀ, ਖਮੀ ਪੈਂਡਾ, ਮੈਂ ਪੈਂਡੀ ਮੈਥਨ, ਹਾਂ, ਪੈਂਡੀ ਮੈਥਾਲੀਨ ਹੁੰਦੀ ਆ। ਵੈਸੇ ਛਿੜਕਣ ਵਾਲਿਆਂ ਨੂੰ ਜ਼ਿਆਦਾ ਪਤਾ ਸਾਡੇ ਨਾਲੋਂ।
ਹਾਂਜੀ, ਹਾਂਜੀ।
ਤੇ ਉਹ ਛਿੜਕ ਕੇ ਤੇ ਬਾਅਦ ਦੇ ਵਿੱਚ ਬਸ ਫੇਰ ਕਿੰਨੇ ਕਿੰਨੇ ਕੁ ਦਿਨਾਂ ਬਾਅਦ ਪਾਣੀ?
ਫੇਰ ਮੰਨ ਲਓ ਜਿਵੇਂ ਤਰ ਬੱਤਰ ਤੇ ਲਾਈ ਆਉਣੇ ਫਿਰ ਤਾਂ, ਜਿੰਨਾ ਚਿਰ ਇਹਦੀ ਮੰਨ ਲਓ ਗਹਿਰਾਈ ਸਹੀ ਨਹੀਂ ਹੁੰਦੀ। ਤਿੰਨ ਚਾਰ ਪਾਣੀ ਤਾਂ ਇਹਨੂੰ ਲਾਉਣੇ ਪੈਂਦੇ ਜੀ ਉਘਰਾਉਣ ਖਾਤਰ, ਆਪਾਂ ਫੱਕ ਉਘਰਾਉਣੇ ਜਿਵੇਂ ਆਪਾਂ।
ਅੱਛਾ।
ਤੇ ਉਦੋਂ ਬਾਅਦ ਜਦੋਂ ਮੰਨ ਲਓ ਕੇਰਾਂ ਉਗਰਿਆ, ਫੇਰ ਕੋਈ ਦਿੱਕਤ ਨਹੀਂ, ਫੇਰ 8 ਦਿਨਾਂ ਤੋਂ ਪਾਣੀ ਲਾਈ ਜਾਵੇ। ਅਸੀਂ ਤਾਂ 8 ਤੋਂ ਪਹਿਲਾਂ ਲਾਇਆ।
ਕਿੰਨੇ ਦਿਨਾਂ ਬਾਅਦ ਬਾਹਰ ਆ ਜਾਂਦਾ ਧਰਤੀ ਚੋਂ?
ਇਹ 5-6 ਦਿਨਾਂ ਚ ਉਗਰ ਆਉਂਦਾ ਜੀ ਬਾਹਰ, ਦੂਜੇ ਪਾਣੀ ਤੇ ਉਗਰ ਆਉਂਦਾ।
ਅੱਛਾ, ਪਹਿਲਾ ਪਾਣੀ ਲਾਤਾ ਉਹ ਪੈਂਡੀ ਵਾਲਾ।
ਹਾਂਜੀ।
ਅਗਲਾ ਪਾਣੀ ਤੀਜੇ ਕੁ ਦਿਨ ਫੇਰ ਲਾ ਦੇਣਾ?
ਨਹੀਂ, ਤੀਜੇ ਨਹੀਂ ਲਾਉਣਾ ਜੀ ਇਹਨੂੰ, ਚੌਥੇ ਜਾਂ ਪੰਜਵੇਂ ਦਿਨ ਲਾਉਣਾ।
ਚੌਥੇ ਜਾਂ ਪੰਜਵੇਂ ਦਿਨ। ਤੇ ਖੜਿਆਉਣਾ ਪਾਣੀ ਕਿ ਕਿਵੇਂ ਕਰਨਾ?
ਨਹੀਂ, ਖੜਾਉਣ ਦੀ ਕੋਈ ਜ਼ਰੂਰਤ ਨਹੀਂ ਜੀ।
ਜੇ ਖੜ ਗਿਆ ਪਾਣੀ ਮਰ ਨਾ ਜਾਊ?
ਫੇਰ ਖੜਿਆ ਪਾਣੀ ਤਾਂ ਖਰਾਬ ਕਰੂਗਾ ਜੀ, ਉਗਰਾਈ 'ਚ ਫਰਕ ਪੈਂਦਾ ਹੋਊਗਾ।
ਬਈ ਜਿਹੜਾ ਦੂਸਰਾ ਪਾਣੀ ਲਾਉਣਾ ਉਹ ਵੀ ਪੂਰਾ ਪਤਲਾ ਲਾਉਣਾ?
ਹਾਂ, ਪਹਿਲਾ ਪਾਣੀ ਭਾਵੇਂ ਭਰ ਕੇ ਲੱਗ ਜੇ, ਕੋਈ ਚੱਕਰ ਨਹੀਂ।
ਹਾਂਜੀ।
ਕਿਉਂ ਦਵਾਈ ਦਵਾਈ ਪਾਉਣੀ ਹੁੰਦੀ ਆ ਵੀ ਕੋਈ ਦੌੜੀ ਨਾ ਰਹੇ, ਆਪਾਂ ਨੂੰ ਐ ਹੁੰਦਾ ਚੱਲ ਦੌੜੀ ਤਾਂ ਵੈਸੇ ਰਹਿੰਦੀ ਨਹੀਂ ਖੈਰ ਕਰਾਹੇ ਵਾਲੇ ਥਾਂ 'ਚ। ਪਰ ਫੇਰ ਵੀ ਚਲੋ ਪਹਿਲਾ ਪਾਣੀ ਲੱਗ ਜੇ, ਦੂਜਾ ਪਾਣੀ ਮੰਨ ਲਓ ਵੀ 3-4 ਦਿਨਾਂ ਤੋਂ ਪਹਿਲਾਂ ਨਹੀਂ ਲਾਉਣਾ ਇਹਨੂੰ। ਚੌਥੇ ਜਾਂ ਪੰਜਵੇਂ ਦਿਨ ਵੀ ਲੱਗ ਜੂ, ਕੋਈ ਚੱਕਰ ਨਹੀਂ, ਫਿਰ ਇਹ ਪਾਣੀ ਲਾਉਣ ਸਾਰ ਉਗਰ ਆਉਂਦਾ ਜੀ ਸਾਰਾ।
ਜਿਹੜਾ ਦੂਜਾ ਪਾਣੀ ਆ ਉਹ ਜ਼ਿਆਦਾ ਪਤਲਾ ਲਾਵੇ?
ਹਾਂ, ਉਹ ਥੋੜਾ ਜਿਹਾ ਪਤਲਾ ਨਿਗਾਹ ਨਾਲ।
ਤੇ ਤੀਜਾ ਪਾਣੀ?
ਤੀਜਾ ਤਾਂ ਫਿਰ ਮੰਨ ਲਓ ਜਦੋਂ 10 ਦਿਨ ਟੱਪ ਜਾਂਦਾ ਜੀ ਆਪਣੇ ਝੋਨੇ ਬੀਜੇ ਨੂੰ।
10 ਦਿਨਾਂ ਦਾ ਹੋ ਜਾਂਦਾ।
10 ਦਿਨਾਂ ਚੋਂ ਤਾਂ ਸਾਰਾ ਹੀ ਤਕਰੀਬਨ ਸਾਰਾ ਉਗਰੀ ਆਉਂਦਾ, 100% ਹੀ ਬਾਹਰ ਆ ਜਾਂਦਾ।
ਉਹ ਵੀ ਪਾਣੀ ਪਤਲਾ ਹੀ ਰੱਖੇ?
ਉਹ ਵੀ ਫਿਰ ਪਤਲਾ ਪਤਲਾ ਹੀ ਫੇਰੀ ਜਾਵੇ ਜੀ, ਬਸ 7-8 ਦਿਨਾਂ ਤੋਂ, 6-7 ਦਿਨਾਂ ਤੋਂ, ਜਿਵੇਂ ਆਪਾਂ ਨੂੰ ਵਾਹਣਾਂ ਦੇ ਹਿਸਾਬ ਨਾਲ ਵੀ ਹੁੰਦਾ।
ਫੇਰ ਉਸ ਤੋਂ ਬਾਅਦ ਖੜਿਆਉਣ ਕਿੰਨੇ ਦਿਨਾਂ ਤੋਂ ਲੱਗ ਜਾਈਦਾ?
ਖੜਾਇਆ ਤਾਂ ਅਸੀਂ ਹੈ ਨਹੀਂ ਜੀ ਪਾਣੀ।
ਖੜਾਇਆ ਹੀ ਨਹੀਂ।
ਨਾ।
ਉਵੇਂ ਹੀ ਲਾਇਆ ਹਫ਼ਤੇ ਹਫ਼ਤੇ।
ਉਵੇਂ ਹੀ ਲਾਉਣਾ ਜੀ ਹਫ਼ਤੇ।
ਉਹ ਜਿਹੜੀ ਹਫ਼ਤੇ ਹਫ਼ਤੇ ਵਾਲਾ ਗੇਜ ਪੈ ਗਈ, ਉਹ ਹੀ ਰਹਿ ਗਈ ਮਤਲਬ।
ਹਾਂ, ਉਹੀ ਹੈ ਜੀ ਬਸ।
ਬਸ ਹੁਣ ਗੋਭ ਤੇ ਆ ਕੇ ਮਾੜਾ ਜਿਹਾ ਜ਼ੋਰ ਦੇਵੋਗੇ ਪਾਣੀ ਦਾ?
ਹੁਣ ਤਾਂ ਆਇਆ ਨਾ ਜੀ, ਹੁਣ ਪਾਣੀ ਸੁੱਕਦਾ ਵੀ ਘੱਟ ਹੈ, ਕਿਉਂ ਛਾਂ ਕਰ ਗਿਆ। ਹਫ਼ਤੇ ਤੋਂ ਵੀ ਲੱਗ ਗਿਆ, 2-3 ਦਿਨ ਤਾਂ ਪਾਣੀ ਨਹੀਂ ਸੁੱਕਦਾ।
ਸਹੀ ਹੈ ਗੱਲ।
ਲੈ ਵੀ ਸੱਜਣੋ, ਨੰਬਰ ਦੇਣ ਲੱਗਿਆ BBC ਵਾਲਿਆਂ ਦਾ। ਜਦੋਂ ਜ਼ਿਮੀਂਦਾਰ ਰਿਜ਼ਲਟ ਦਿੰਦਾ ਅਸਲ ਦੇ ਵਿੱਚ, ਉਦੋਂ ਬਿਲਕੁਲ ਸਹੀ ਗੱਲਬਾਤ ਹੁੰਦੀ ਆ। ਤੇ ਬਾਈ ਹੁਣਾਂ ਨੇ ਪਿਛਲੇ ਸਾਲ ਵੀ ਲਾਇਆ, ਪਿਛਲੇ ਸਾਲ ਥੋੜ੍ਹਾ ਜਿਹਾ ਲਾਇਆ ਸੀ।
ਹਾਂਜੀ ਹਾਂਜੀ।
ਐਤਕੀਂ ਸਾਰਾ ਲਾਤਾ ਆਪਾਂ ਤਾਂ ਆਪਦਾ।
ਐਤਕੀ ਹਾਂ 20 ਕਿੱਲੇ ਬੀਜਿਆ ਜੀ।
ਹਾਂ, ਤੇ ਐਤਕੀਂ ਮਤਲਬ 200 ਕਿੱਲਾ ਲੋਕਾਂ ਦਾ ਵੀ ਬੀਜਿਆ। ਤੇ ਬਾਈ ਹੁਣੀ ਕਹਿੰਦੇ ਵੀ ਜੇ ਸੱਚੀ ਮਸ਼ੀਨਾਂ ਦੋ ਹੁੰਦੀਆਂ ਤਾਂ ਹੋ ਸਕਦਾ 300 ਵੀ ਕਿੱਲਾ ਬੀਜ ਦਿੰਦੇ।
ਬੀਜ ਦਿੰਦੇ ਜੀ, ਫਿਰ ਜਾਇਆ ਨਹੀਂ ਗਿਆ ਨਾ ਜੀ, ਫੋਨ ਤਾਂ ਕਰਦੇ ਸੀ ਲੋਕ।
ਹਾਂ ਵੀ ਬਾਈ ਹੁਣਾਂ ਤੋਂ ਜਾਇਆ ਨਹੀਂ ਗਿਆ, ਇੰਨੀ ਮੰਗ ਸੀਗੀ। ਤੁਸੀਂ ਇਹ ਦੇਖੋ ਬਈ। ਤੇ ਬਾਈ ਲੋਕਾਂ ਨੇ ਹੋਰ ਪੂਸ਼ੇ ਦੇ ਨਾਲ ਪੂਸ਼ੇ ਵੀ ਬਿਜਾਏ ਤੁਹਾਡੇ?
ਸਾਰੇ ਵੀ ਬੀਜੇ, 26 ਵੀ ਬੀਜੇ ਜੀ ਇਹਦੇ ਨਾਲ। ਆਹ ਖੜਾ ਸਾਡਾ।
ਬਾਏ ਕਿੰਨੇ ਕੁ ਗਏ ਹੋਣਗੇ ਸਹੀ ਮੈਂ ਨਾ ਸੱਚੀ ਸਹੀ ਸਹੀ?
ਵਾਹੁਣ ਤਾਂ ਹੈ ਨਾ, ਕਈ ਵਾਰੀ ਬਾਹੇ ਦਾ ਤਾਂ ਐਂ ਹੁੰਦਾ, ਕਈ ਵਾਰੀ ਵਾਹਣ ਦੀ ਗਲਤ ਚੋਣ ਹੋ ਜਾਂਦੀ ਹੈ।
ਗਲਤ ਮਤਲਬ ਗਲਤ ਵਾਹਣ ਕਿਹੜਾ ਹੁੰਦਾ?
ਜਿਵੇਂ ਮੰਨ ਲਓ ਵਾਹਣ ਥੋੜ੍ਹਾ ਜਿਹਾ ਨਰਮ ਹੈ, ਆਪਾਂ ਉੱਥੇ ਪੂਸ਼ਾ ਬੀਜਤਾ।
ਹਾਂ।
ਉੱਥੇ ਫਿਰ ਉਹ ਸਹੀ ਸਹੀ ਮੰਨ ਲਓ ਅੱਖ ਨਹੀਂ ਪੜਦਾ ਝੋਨਾ, ਕਿਉਂ ਥੋੜ੍ਹਾ ਜਿਹਾ ਵਾਹਣ ਨਰਮ ਆ ਜਾਂ ਪਾਣੀ ਨਰਮ ਹੈ, ਫਿਰ ਉੱਥੇ ਵਾਹੁਣ ਦੀ ਦਿੱਕਤ ਆ ਜਾਂਦੀ ਹੈ। ਜਾਂ ਇਹ ਥੋੜ੍ਹਾ ਜਿਹਾ ਬੀਜ ਕੇ ਨਾ ਹਾਜ਼ਮੇ ਵਾਲੇ ਬੰਦੇ ਦਾ ਕੰਮ ਆ ਇਹ, ਜਿਹੜਾ ਤਾਂ ਬਾਹਲੀ ਕਾਹਲ ਜੀ ਕਰਦਾ ਉਹ ਤਾਂ ਨਹੀਂ ਰੱਖ ਸਕਦਾ।
ਸਬਰ ਜਾ ਸਬਰ।
ਤੇ ਪਰ ਊਂ ਕੋਈ ਐਡੀ ਗੱਲ ਨਹੀਂ, ਬਹੁਤ ਵਧੀਆ ਚੀਜ਼ ਹੈ, ਸਾਨੂੰ ਤਾਂ ਵਧੀਆ ਲੱਗਦਾ।
ਸਬਰ ਜਿਹੀ ਵਾਲੀ ਕਹਾਣੀ ਹੈ।
ਹਾਂ।
ਅਸੀਂ ਕਿਰਾਂ ਬਹੁਤ ਬਹੁਤ ਚਿਰ ਹੋ ਗਿਆ, ਪਹਿਲੀਆਂ ਦੇ ਵਿੱਚ ਹੋਰ ਕੰਪਨੀ ਦੀ ਮਸ਼ੀਨ ਲਿਆਏ ਸੀ।
ਹਾਂਜੀ।
ਚੰਗਾ ਭਲਾ ਹੋ ਗਿਆ 4 4.5 ਕਿੱਲੇ, ਨਹੀਂ ਮਨ ਜਿਹਾ ਨਹੀਂ ਖੜਿਆ, ਬਾਹਤਾ।
ਹਾਂਜੀ
ਉਹ ਐਵੇਂ ਦੋ ਕਨਾਲਾਂ ਰੱਖ ਲਿਆ ਵਿੱਚੋਂ, ਜਮਾਂ ਹੀ ਦੋ ਕਨਾਲਾਂ ਰੱਖ ਲਿਆ, ਕੋਈ ਗੱਲ ਨਹੀਂ ਰੱਖ ਲਾ, ਕੋਨੇ ਦਾ ਪੱਠੇ ਬੀਜ ਦਾਂਗੇ।
ਹਾਂਜੀ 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 ਹਾਂਜੀ।
ਹੋ ਸਕਦਾ ਦੂਜੇ ਝੋਨੇ ਨੂੰ ਵਧੀਆ ਹੋਵੇ।
ਨਹੀਂ, ਵਧੀਆ ਹੁੰਦਾ ਜੀ।
ਬੰਦੇ ਤੋਂ ਸਬਰ ਨਹੀਂ ਹੁੰਦਾ, ਸਬਰ ਜਿਹੀ ਵਾਲੀ ਗੱਲ ਹੈ, ਇਹ ਤਾਂ ਗੱਲ ਪੱਕੀ।
ਥੋੜ੍ਹਾ ਸਬਰ ਜਿਹੇ ਵਾਲਾ ਕੰਮ ਹੈ। ਹਾਂ, 15-20 ਦਿਨ ਥੋੜ੍ਹਾ ਜਿਹਾ ਨਾ ਮਨ ਜਿਹਾ ਖੜਾਉਣਾ ਪੈਂਦਾ, ਤੇ ਐਡੀ ਦਿੱਕਤ ਵਾਲੀ ਗੱਲ।
ਨੰਬਰ ਦਿੰਨਾ ਸੱਜਣੋ BBC ਵਾਲਿਆਂ ਦਾ, ਜੇ ਸੱਚੀ ਤੁਸੀਂ ਮਸ਼ੀਨ ਬੁੱਕ ਕਰਾਉਣੀ ਹੈ ਨਾ, ਲੈ ਸਕਦੇ ਆ। ਮਾਲਕ ਦੀ ਕਿਰਪਾ ਨਾਲ ਪੰਜਾਬ ਦੇ ਹਰੇਕ ਕੋਨੇ ਇਹਨਾਂ ਦੀਆਂ ਮਸ਼ੀਨਾਂ ਗਈਆਂ ਹੋਈਆਂ। ਤੇ ਇਹ ਮੈਨੂੰ ਐਂ ਲੱਗਦਾ ਵੀ ਜੇ ਅਸੀਂ ਝੋਨੇ ਤੇ ਵੀ ਰਹਿਣਾ ਤੇ ਪਾਣੀ ਦੇ ਵੀ ਉਸ ਤਲ ਤੇ ਬਚੇ ਰਹਿਣਾ, ਤੇ ਮਸ਼ੀਨ ਸਾਡੀ ਲੋੜ ਆ।
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ 'ਚ ਇਹ ਮਸ਼ੀਨਾਂ ਸਾਡੀ ਲੋੜ ਆ, ਕਿਉਂਕਿ ਝੋਨੇ ਤੋਂ ਬਿਨਾਂ ਵੀ ਗੁਜ਼ਾਰਾ ਹੈ ਨਹੀਂ ਤੇ ਪਾਣੀ ਤੋਂ ਬਿਨਾਂ ਵੀ ਗੁਜ਼ਾਰਾ।
ਹਾਂਜੀ ਹਾਂਜੀ।
ਤੇ ਦੋਨਾਂ ਚੀਜ਼ਾਂ 'ਚ ਤਾਲਮੇਲ ਇਹ ਮਸ਼ੀਨ ਬਣਾਉਂਦੀ ਆ। ਇਹ ਮਸ਼ੀਨ ਦਾ ਬਹੁਤ ਬੰਦੇ ਕਹਿੰਦੇ ਕਿ ਯਾਰ ਪਾਣੀ, ਇਹ ਪਾਣੀ ਜ਼ਿਆਦਾ ਧਰਤੀ 'ਚ ਜਾਂਦਾ, ਜਿਹੜਾ ਦੂਸਰਾ ਖੜਿਆ ਵਾ ਪਾਣੀ ਉਹ ਤੁਹਾਨੂੰ ਪਤਾ ਹੀ ਆ। ਇੱਕ ਕੱਦੂ ਵਾਲੇ ਵਾਹਣ ਨਾਲ 8 ਪਾਣੀ ਲੱਗ ਜਾਂਦੇ ਆ। ਇੱਕ ਕੱਦੂ ਕਰਨ 'ਚ ਜਿੰਨਾ ਆਪਾਂ ਪਾਣੀ ਖੜਾਉਂਦੇ ਆ ਨਾ, ਓਨੇ ਨਾਲ ਘੱਟੋ ਘੱਟ 8 ਪਾਣੀ ਲੱਗ ਜਾਂਦੇ ਆ। ਇੰਨਾ ਫਰਕ ਪੈ ਜਾਂਦਾ, ਇੰਨਾ ਲੱਗ ਜਾਂਦੇ ਆ ਹਨਾ ਬਾਈ?
ਲੱਗ ਜਾਂਦੇ ਬਾਈ ਜੀ।
8 ਘੰਟੇ ਮੋਟਰ ਚੱਲਦੀ, 9 ਘੰਟੇ ਕਿੱਲੇ 'ਚ।
ਕੱਦੂ ਵਾਲੇ 'ਚ ਤਾਂ ਚੱਲੀ ਜਾਂਦੀ ਹੈ ਜੀ, ਫਿਰ ਬੰਦੇ ਨੂੰ ਜਨਰੇਟਰ ਵੀ ਜੋੜਨੇ ਪੈਂਦੇ ਆ। ਬਾਕੀ ਇਹ 'ਚ ਬਚਤ ਵੀ ਹੈ ਨਾ, ਲੇਬਰ ਦੀ ਵੀ ਬਚਤ ਹੈ।
ਲੇਬਰ ਦੀ ਬਚਤ।
5000 ਰੁਪਏ 6 ਉਹ ਵੀ ਬਚਦਾ।
ਹਾਂ।
ਬਾਕੀ ਜਦੋਂ ਕੱਦੂ ਕਰਦੇ ਆ, ਜਨਰੇਟਰ ਜੋੜਨਾ ਕਰ ਤੇਲ ਬਹੁਤ ਮਚਦਾ ਉਦੋਂ।
ਤੇ ਇਹ 'ਚ ਕੱਦੂ ਵਾਲਾ ਵੀ ਨਹੀਂ ਤੇਲ।
ਕੱਦੂ ਵਾਲਾ ਵੀ ਕੰਮ ਮੁੱਕਿਆ ਜੀ, ਟਰੈਕਟਰ ਹੀ ਨਹੀਂ ਪਹਿਲਾਂ ਤਾਂ ਵਾੜਨਾ ਪੈਂਦਾ ਕੱਦੂ 'ਚ।
ਹਨਾ, ਟਰੈਕਟਰ ਹੀ ਨੇ ਉਹ ਚਾਚਾ ਕਹਿੰਦਾ ਯਾਰ ਟਰੈਕਟਰ ਨਹੀਂ ਲਿਬੜਦਾ ਯਾਰ ਸਾਰਿਆਂ ਨੂੰ, ਕਹਿੰਦਾ ਸਾਰਿਆਂ ਨੂੰ ਸੌਖੀ ਗੱਲ, ਕਹਿੰਦਾ ਇਹ ਟਰੈਕਟਰ ਨਹੀਂ ਲਿਬੜਦਾ।
<laughs>
ਵੀਡੀਓ ਸ਼ੇਅਰ ਕਰ ਦਿਓ ਬਾਈ।
ਨਹੀਂ, ਵਧੀਆ ਜੀ।